ਹਾਂਜੀ ਸੱਜਣੋ, ਅੱਜ ਮੀਂਹ ਪੈ ਰਿਹਾ ਵਾ ਤੇ ਮੌਸਮ ਪੂਰਾ ਵਧੀਆ ਹੋਇਆ ਆ, ਠੰਡਾ ਠਾਰ ਮੌਸਮ ਹੋਇਆ ਵਾ। ਤੇ ਜਦੋਂ ਵੀ ਐਵੇਂ ਦਾ ਮੌਸਮ ਬਣਦਾ, ਠੰਡਾ ਠਾਰ, ਮੰਨ ਲਓ ਬਾਰਿਸ਼ ਆਉਂਦੀ ਏ, ਤੇ ਜਿੰਨਾ ਕੋਲ ਤਾਂ ਚੰਗਾ ਪੈਸਾ ਧੇਲਾ ਹੈਗਾ, ਉਹ ਤਾਂ ਬੰਦੇ ਚਾਰ ਭਰਾ ਇਕੱਠੇ ਹੋ ਕੇ ਇਹ ਚੀਜ਼ ਸੋਚਦੇ ਨੇ ਵੀ ਅੱਜ ਆਪਾਂ ਕਿਸੇ ਚੰਗੇ ਮੰਨ ਲਓ ਰੈਸਟੋਰੈਂਟ 'ਚ ਚੱਲਦੇ ਹਾਂ ਤੇ ਇੰਜੋਏ ਕਰਾਂਗੇ, ਪਾਰਟੀ ਪੁਲਟੀ ਕਰਦੇ ਹਾਂ, ਠੀਕ ਹੈ। ਤੇ ਸੱਜਣੋ, ਜਿਨ੍ਹਾਂ ਕੋਲ ਪੈਸਾ ਹੈ ਨਹੀਂ ਗਾ, ਥੋੜ੍ਹੇ ਜਿਹੇ ਜਿਨ੍ਹਾਂ ਦੀਆਂ ਛੱਤਾਂ ਕੱਚੀਆਂ ਨੇ, ਤੇ ਜਦੋਂ ਫਿਰ ਬੱਦਲ ਚੜ੍ਹਦਾ ਤੇ ਉਹਨਾਂ ਦਾ ਸਾਰੇ ਪਰਿਵਾਰ ਦੀ ਜਿਹੜੀ ਰੋਟੀ ਹੈ ਨਾ, ਰੋਟੀ ਪੱਕੀ, ਉਹ ਵੀ ਉਹਨਾਂ ਨੂੰ ਭੁੱਲ ਜਾਂਦੀ ਹੈ। ਜਦੋਂ ਬੱਦਲ ਕਾਲੀਆਂ ਘਟਾ ਚੜ੍ਹਦੀਆਂ ਨੇ, ਬੱਦਲ ਆਉਂਦਾ, ਮੀਂਹ ਆਉਂਦਾ ਵਾ, ਤੇ ਉਹਨਾਂ ਨੂੰ ਇਹ ਚਿੰਤਾ ਸਤਾਉਣ ਲੱਗ ਜਾਂਦੀ ਏ, ਸਾਡੇ ਘਰ ਦੀਆਂ ਛੱਤਾਂ ਕੱਚੀਆਂ ਨੇ, ਕਿਤੇ ਸਾਡੇ ਬੱਚਿਆਂ ਦੇ ਉੱਪਰ ਸਾਡੀਆਂ ਛੱਤਾਂ ਨਾ ਕਿਤੇ ਕੋਈ ਨੁਕਸਾਨ ਹੀ ਨਾ ਹੋ ਜਾਏ, ਕਿਤੇ ਸਾਡੀ ਕੋਈ ਛੱਤ ਹੀ ਨਾ ਡਿੱਗ ਪਏ, ਠੀਕ ਹੈ। ਜਿਹੜੇ ਪੈਸੇ ਵਾਲੇ ਨੇ ਉਹਨਾਂ ਨੂੰ ਚਾਅ ਚੜ੍ਹ ਜਾਂਦਾ ਠੰਡਾ ਮੌਸਮ ਦੇਖ ਕੇ ਵੀ ਅੱਜ ਇੰਜੋਏ ਕਰਾਂਗੇ, ਅੱਜ ਪਾਰਟੀ ਕਰਾਂਗੇ, ਸ਼ਾਮ ਨੂੰ ਬੈਠਾ ਖਲੋਵਾਂਗੇ, ਦਸ ਵੀਹ ਹਜ਼ਾਰ ਰੁਪਈਆ ਮੰਨ ਲਓ ਰਾਤ ਰਾਤ ਚ ਲਾ ਕੇ ਤੇ ਘਰ ਨੂੰ ਆ ਜਾਂਗੇ, ਠੀਕ ਹੈ। ਸਵੇਰ ਨੂੰ ਜਿਹੜਾ ਵੀਹ ਤੀਹ ਹਜ਼ਾਰ ਲਾ ਲਿਆ ਉਹ ਮੰਨ ਲਓ ਗਿਆ। ਤੇ ਜਿਹੜੇ ਕੱਚੀਆਂ ਛੱਤਾਂ ਵਾਲੇ ਨੇ ਉਹ ਸਾਰੀ ਰਾਤ ਸੌਂ ਕੇ ਨਹੀਂ ਦੇਖਦੇ, ਪੱਕੀ ਰੋਟੀ ਵੀ ਉਵੇਂ ਰਹਿ ਜਾਂਦੀ ਹੈ, ਉਹਨਾਂ ਨੂੰ ਸਾਰੀ ਰਾਤ ਟੈਨਸ਼ਨ 'ਚ ਹੀ ਲੰਘ ਜਾਂਦੀ ਹੈ, ਇੰਨਾ ਜ਼ਿਆਦਾ ਮੀਂਹ ਪੈ ਰਿਹਾ ਜਾਂ ਮੀਂਹ ਆ ਗਿਆ ਤੇ ਸਾਡੇ ਕਿਤੇ ਛੱਤ ਡਿੱਗ ਹੀ ਨਾ ਪਏ, ਕੋਈ ਨੁਕਸਾਨ ਹੀ ਨਾ ਹੋ ਜੇ। ਤੇ ਜਿਹੜੇ ਇੰਜੋਏ ਕਰਨ ਵਾਲੇ ਨੇ ਨਾ ਮੇਰੇ ਭਰਾ, ਜਿਨ੍ਹਾਂ ਕੋਲ ਪੈਸਾ, ਮਹਾਰਾਜ ਨੇ ਤੁਹਾਨੂੰ ਦਾਤ ਬਖਸ਼ੀ ਹੈ, ਪੈਸਾ ਧੇਲਾ ਦਿੱਤਾ, ਚੰਗਾ ਟਾਈਮ ਦਿੱਤਾ, ਤੁਹਾਨੂੰ ਇੱਕ ਬੇਨਤੀ ਕਰੂੰਗਾ ਭਰਾ ਭਰਾ ਮੇਰਿਓ, ਜੇ ਮਹਾਰਾਜ ਨੇ ਤੁਹਾਨੂੰ ਇੰਨੇ ਜੋਗੇ ਕੀਤਾ ਨਾ, ਪੈਸੇ ਧੇਲੇ ਜੋਗੇ, ਕਿਸੇ ਦਾ ਸਹਾਰਾ ਬਣੋ, ਠੀਕ ਹੈ। ਇੱਕ ਰਾਤ ਮੰਨ ਲਓ ਆਪਾਂ ਜਾ ਕੇ ਖਾ ਪੀ ਕੇ ਕੋਈ ਵੀਹ ਤੀਹ ਹਜ਼ਾਰ ਰੁਪਈਆ ਆਪਾਂ ਜਿਹੜਾ ਲਾਉਣ ਦਾ, ਉਹ ਆਪਣਾ ਮੰਨ ਲਓ ਕਿਸੇ ਕੰਮ ਨਹੀਂ ਹੈਗਾ। ਸਵੇਰ ਨੂੰ ਦਿਨ ਚੜ੍ਹਦੇ ਨੂੰ ਮਿੱਟੀ ਏ, ਠੀਕ ਹੈ, ਉਹਨੂੰ ਕਿਸੇ ਨਹੀਂ ਬਾਅਦ ਚ ਪੁੱਛਣਾ, ਤੁਹਾਡਾ ਬਿਲਕੁਲ ਬੇਕਾਰ ਏ। ਦੋ ਚਾਰ ਘੰਟਿਆਂ ਦਾ ਤੁਹਾਡਾ ਇੰਜੋਏ ਜ਼ਰੂਰ ਹੋ ਸਕਦਾ, ਬਾਕੀ ਬਾਅਦ ਚੋਂ ਤੁਹਾਡਾ ਪੈਸਾ ਜਿਹੜਾ ਸਾਰਾ ਬਰਬਾਦ ਏ। ਤੇ ਜੇ ਸੱਜਣੋ ਉਹੀ ਤੁਸੀਂ ਜਿਹੜੇ ਚਾਰ ਭਰਾਵਾਂ ਕੋਲ ਪੈਸਾ ਧੇਲਾ, ਕੋਈ ਵੀਹ ਵੀਹ ਹਜ਼ਾਰ ਰੁਪਈਆ, ਤੀਹ ਤੀਹ, ਜੇ ਕਿਸੇ ਲੋੜਵੰਦ ਬੰਦੇ ਕੋਲ ਜਿਹਦਾ ਘਰ ਕੱਚਾ, ਮਕਾਨ ਕੱਚਾ, ਜੇ ਉਹਦੀ ਤੁਸੀਂ ਹੈਲਪ ਕਰੋ, ਤੁਸੀਂ ਉਹਦੇ ਬੱਚਿਆਂ ਦੀ ਹੈਲਪ ਕਰੋ, ਠੀਕ ਹੈ, ਤੇ ਉਹਦੇ ਬੱਚੇ ਜੇ ਕਿਸੇ ਮੰਨ ਲਓ ਉਹਦੇ ਬੱਚੇ ਤੁਹਾਨੂੰ ਸਾਰੀ ਜ਼ਿੰਦਗੀ ਯਾਦ ਰੱਖਣਗੇ, ਉਹਦੇ ਬੱਚੇ ਤੁਹਾਨੂੰ ਸਾਰੀ ਜ਼ਿੰਦਗੀ ਅਸੀਸਾਂ ਦੇਣਗੇ ਵੀ ਸਾਡਾ ਸਾਡੀ ਕਿਸੇ ਨੇ ਬਾਂਹ ਫੜੀ ਏ, ਸਾਡਾ ਕੱਚਾ ਮਕਾਨ ਸੀਗਾ ਤੇ ਸਾਡਾ ਕਿਸੇ ਨੇ ਛੱਤ ਪੱਕੀ ਕਰਤੀ ਏ। ਸੋਚਿਓ ਥੋੜ੍ਹੀ ਜਿਹੀ ਮੇਰੇ ਭਰਾ, ਜਿਨ੍ਹਾਂ ਨੂੰ ਮਹਾਰਾਜ ਨੇ ਪੈਸੇ ਧੇਲੇ ਦੀ ਦਾਤ ਬਖਸ਼ੀ ਹੈ, ਕੰਮ ਸੌਖਾ ਕੀਤਾ, ਤੇ ਆ ਬਰਬਾਦ ਮੰਨ ਲਓ ਐਵੇਂ ਉਹ ਰੈਸਟੋਰੈਂਟਾਂ 'ਚ, ਹੋਟਲਾਂ 'ਚ ਜਾ ਜਾ ਕੇ ਪੈਸਾ ਬਰਬਾਦ ਕਰਨ ਨਾਲੋਂ ਕਿਸੇ ਲੋੜਵੰਦ ਦੀ ਮਦਦ ਕਰ ਦਿਆ ਕਰੋ, ਕਿਸੇ ਦੇ ਕੰਮ ਆ ਜਾਇਆ ਕਰੋ, ਤਾਂ ਜੋ ਕੋਈ ਵੀ ਕੋਈ ਮੰਨ ਲਓ ਉਹੋ ਜਿਹਾ ਜਿਹਦਾ ਟਾਈਮ ਸਰੂਗਾ, ਉਹਦੇ ਬੱਚੇ ਤੁਹਾਨੂੰ ਸਾਰੀ ਉਮਰ ਤੁਹਾਨੂੰ ਅਸੀਸਾਂ ਦੇਣਗੇ।
ਚੰਗੀ ਲੱਗੀ ਵੀਡੀਓ ਤੇ ਅੱਗੇ ਸ਼ੇਅਰ ਜ਼ਰੂਰ ਕਰਿਆ ਜੇ, ਮੇਰੇ ਸਾਰੇ ਭਰਾਵਾਂ ਕੋਲ ਆਪਣੀ ਇਹ ਵੀਡੀਓ ਜ਼ਰੂਰ ਪਹੁੰਚ ਜਾਵੇ।